ਹੈਲੋ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਅੱਜ ਰੋਸ ਮੁਜ਼ਾਹਰਾ ਲੈ ਕੇ ਪਹੁੰਚੇ ਹੋ ਸਮਰਾਲੇ ਐਸਡੀਐਮ ਦਫ਼ਤਰ ਪਹੁੰਚੇ ਹੋ, ਕੀ ਕਾਰਨ?
ਕਾਰਨ ਸਾਡਾ ਇਹ ਕਿ ਜੀ ਅਸੀਂ ਨਾ ਸਾਡੇ ਕੋਲ ਗੈਸ ਪਲਾਂਟ ਲੱਗ ਰਿਹਾ ਮੁਸ਼ਕਾਬਾਦ ਦੇ। ਅਸੀਂ 1.5 ਸਾਲ ਤੋਂ ਉਹਦੇ, ਮੰਨ ਲਾ 2 ਸਾਲ ਹੋ ਗਏ, ਅਸੀਂ ਉਹ ਮੰਨ ਲਾ ਸਰਕਾਰ ਨੂੰ ਅਪੀਲਾਂ ਦਲੀਲਾਂ ਕਰਦੇ ਆਉਂਦੇ ਵੀ ਉਹਨੂੰ ਵੀ ਤੁਸੀਂ ਬੰਦ ਕਰਾਓ, ਵੀ ਉਹਦੇ ਨਾਲ ਸਾਡਾ ਹਵਾ ਪਾਣੀ ਸਾਰਾ ਕੁਝ ਦੂਸ਼ਿਤ ਹੋ ਜਾਊਗਾ। ਸਾਡਾ ਮਨੁੱਖਾਂ ਦਾ ਇੱਕ ਪਾਸੇ, ਉਹ ਜਾਨਵਰਾਂ ਨੂੰ ਵੀ ਬਹੁਤ ਘਾਤਕ ਆ ਜੀ। ਉਹਦੇ ਨਾਲ ਦੀ ਫੈਕਟਰੀ ਇੱਕ ਆਪਣੇ ਘੁੰਗਰਾਲੀ ਰਾਜਪੂਤਾਂ ਚੱਲਦੀ ਆ, ਉਹ ਵਿਜ਼ਿਟ ਕਰਾ ਕੇ ਲਿਆਂਦੀ ਆ। ਔਖੇ ਤੁਸੀਂ ਦੇਖ ਲਓ ਜਾ ਕੇ ਵੀ ਉਹਦੇ ਕਿੰਨੇ ਸਾਈਡ ਇਫੈਕਟ ਨੇ। ਉਹਦੇ ਸੰਬੰਧ 'ਚ ਅਸੀਂ ਆਪਣਾ ਉਰੇ ਆ ਰੋਸ ਮੁਜ਼ਾਹਰਾ ਜੀ, ਆਪਣਾ ਬੱਚੇ, ਪਰਿਵਾਰ, ਭੈਣ ਭਾਈ, ਬਜ਼ੁਰਗ, ਅਸੀਂ ਸਾਰੇ ਅਸੀਂ ਤਾਂ ਆਪਣੇ ਦੁੱਖ 'ਚ ਆਏ ਜੀ।
ਇਲੈਕਸ਼ਨ ਦਾ ਬਾਈਕਾਟ ਕੀਤਾ ਗਿਆ।
ਵੋਟਾਂ ਦਾ ਹੁਣ ਆਇਆ ਜੀ, ਜਦ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਸਰਕਾਰ ਸਾਡੇ ਕੋਲ ਮੰਨ ਲਾ ਕੋਈ ਪਹੁੰਚ ਨਹੀਂ ਕਰ ਰਿਹਾ ਨਾ। ਮੌਜੂਦਾ ਐਮਐਲਏ ਨੂੰ ਵੀ ਅਸੀਂ ਕਹਿ ਕਹਿ ਥੱਕ ਗਏ ਹਾਂ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜਾਣੀ। ਅਸੀਂ ਫਿਰ ਹੁਣ ਤਾਂ ਉਹਦੇ ਕਰਕੇ ਫਿਰ ਅਸੀਂ ਆਪਣਾ ਸਾਡੇ ਮੁਸ਼ਕਾਬਾਦ ਨੇ ਐਲਾਨ ਖੀਰਨੀਆਂ ਦਾ ਵੀ ਹੋਣ ਜਾ ਰਿਹਾ, ਉਹਨਾਂ ਨੇ ਵੀ ਕਰ ਦੇਣਾ ਜੀ। ਹਰਿਓਂ ਖੁਰਦ, ਟੱਪਰੀਆਂ, ਕਈ ਪੰਜ ਸੱਤ ਪਿੰਡਾਂ ਦਾ ਹੋ ਗਿਆ ਜੀ, ਬਾਕੀ ਅਜੇ ਚੱਲ ਰਿਹਾ।
ਬੀਜੇਪੀ ਦੇ ਉਮੀਦਵਾਰ ਨੂੰ ਵੀ ਮਿਲੇ, ਉਹਨਾਂ ਦਾ ਕੀ ਕਹਿਣਾ?
ਬੀਜੇਪੀ ਦਾ ਜੀ ਆਹ ਸਾਡੇ ਇੱਕ ਗਏ ਸੀਗੇ ਵੀਰ, ਉਹ ਹੁਣ ਤੁਹਾਨੂੰ ਪਤਾ ਜੀ ਹਰੇਕ ਆਪਣਾ ਇਹ ਕਹਿੰਦਾ ਸਾਨੂੰ ਉੱਥੇ ਤੋੜ ਦਿਓ, ਅਸੀਂ ਮੈਂ ਬਾਅਦ ਚ ਕਰ ਦੂੰ, ਕਿਹਨੇ ਕਰਨੀ ਆ ਵੀਰੇ? ਇੱਥੇ ਗੱਲ ਤਾਂ ਹੋਣਾ ਜੇ ਹੁਣ ਸਾਡੀ ਆ ਕੇ ਸਾਡਾ ਮੰਨ ਲਾ ਇਹਨੂੰ ਜਿੰਦਾ ਲਾਇਆ ਜਾਵੇ। ਅਸੀਂ ਤਾਂ ਗਏ ਨਹੀਂ, ਅਸੀਂ ਕੋਈ ਉਹਨਾਂ ਦਾ ਸਾਥ ਨਹੀਂ ਦਿੰਦੇ, ਕੋਈ ਸਾਡਾ ਮਤਲਬ ਉਹ ਨਹੀਂ ਹੈਗਾ। ਅਸੀਂ ਤਾਂ ਇਹ ਕਹਿੰਦੇ ਵੀ ਸਾਡਾ ਇਹ ਮੰਨ ਲਾ ਪ੍ਰੋਜੈਕਟ ਆ ਜਿਹੜਾ ਸਾਡੇ ਮਨੁੱਖਾਂ ਨੂੰ ਮੰਨ ਲਾ ਹੋਰ ਜਾਨ ਜਿੰਨੀ ਵੀ ਆ ਸਾਰੀ ਕਾਇਨਾਤ ਨੂੰ ਬਹੁਤ ਘਾਤਕ ਆ। ਇਹਦੇ ਨਾਲ ਹਵਾ ਤੇ ਪਾਣੀ ਸਾਰਾ ਕੁਝ ਖਰਾਬ ਹੋ ਜਾਣਾ ਤੇ ਇਹ ਬੰਦ ਕਰਾਇਆ ਜਾਵੇ, ਇਹ ਆ ਜੀ। ਬਾਕੀ ਉਹਨਾਂ ਨੂੰ ਅਸੀਂ ਆਪਣਾ ਦੱਸਿਆ ਸੀਗਾ। ਬਾਕੀ ਹਰੇਕ ਆਪਣਾ ਜੀ ਤੁਹਾਨੂੰ ਪਤਾ ਹੀ ਆ, ਰੋਟੀਆਂ ਸੇਕ ਰਿਹਾ, ਕਰ ਕੁਝ ਨਹੀਂ ਰਿਹਾ ਕੋਈ।
ਅੱਜ ਰੋਸ ਮੁਜ਼ਾਹਰਾ ਕਰਨ ਆਏ ਹੋ ਜਾਂ ਕੀ ਆ ਜਿਹੜਾ ਸਮਰਾਲੇ ਦੇ ਵਿੱਚ ਕਰਨਾ ਹੈ?
ਜੀ ਰੋਸ ਮੁਜ਼ਾਹਰਾ ਕਰਨ ਆਏ ਜੀ ਅਸੀਂ। ਆਪਣੇ 13 ਤਰੀਕ ਨੂੰ ਪਹਿਲਾਂ ਇਹਨਾਂ ਨੂੰ ਇੱਕ ਮੰਗ ਪੱਤਰ ਦੇ ਗਏ ਸੀਗੇ ਐਸਡੀਐਮ ਸਾਹਿਬ ਨੂੰ ਵੀ ਸਾਡੇ ਜੀ ਇਦਾਂ ਕਰਕੇ ਵੀ ਜਿਹੜੀ ਇਹ ਫੈਕਟਰੀ ਹੈ ਵੀ ਇਹਦਾ ਕੰਮ ਬੰਦ ਕਰਾਇਆ ਜਾਵੇ, ਉਹਦਾ ਕੰਮ ਬਹੁਤ ਜ਼ੋਰਾਂ ਤੇ ਚੱਲਦਾ। ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਬੰਦ ਕਰਵਾਵਾਂਗੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਪ੍ਰਸ਼ਾਸਨ ਉੱਥੇ ਬੈਠਾ, ਉਹਦੀ ਰਾਖੀ ਬੈਠਾ, ਉਹ ਨਾਲ ਲਿਜਾ ਕੇ ਉਹਦਾ ਕੰਮ ਕਰਵਾ ਰਹੇ ਨੇ। ਸਾਡੇ ਹੁਣ ਦੇਖੋ, ਸਾਡੇ ਬੱਚੇ, ਬਜ਼ੁਰਗ, ਮਾਵਾਂ, ਭੈਣਾਂ, ਭਾਈ ਸਾਰੇ ਅਸੀਂ ਉੱਥੇ ਆਹ 47 ਡਿਗਰੀ ਟੈਂਪਰੇਚਰ ਦੇ ਵਿੱਚ ਅਸੀਂ ਬੈਠੇ ਉੱਥੇ ਭੁੱਜ ਰਹੇ ਹਾਂ ਜੀ, ਸਾਡੀ ਕੋਈ ਸੁਣਵਾਈ ਨਹੀਂ।
ਅਗਰ ਨਹੀਂ ਹੁੰਦੀ ਸੁਣਵਾਈ ਤਾਂ ਅਗਲਾ ਕੀ ਸਟੈਪ ਹੋਏਗਾ?
ਅਗਲਾ ਫਿਰ ਦੇਖਦੇ ਹਾਂ ਜੋ ਵੀ ਅਗਲੀ ਰੂਪਰੇਖਾ ਹੋਊਗੀ, ਸਾਰੀ ਇਲਾਕਾ, ਜਥੇਬੰਦੀਆਂ, ਸੰਗਤ, ਜੋ ਵੀ ਸਾਨੂੰ ਉਹ ਮੰਨ ਲਾ ਅਸੀਂ ਵਿਚਾਰ ਕਰਕੇ ਫਿਰ ਨਹੀਂ ਅਸੀਂ ਕੋਈ ਵੱਡਾ ਹੋਰ ਸਟੈਪ ਕੋਈ ਅਗਲਾ ਅਸੀਂ ਇਕੱਠ ਕਰਕੇ ਅਸੀਂ ਫਿਰ ਕੋਈ ਹੋਰ ਕਦਮ ਚੱਕਾਂਗੇ ਜੀ।
ਰਾਜੇਵਾਲ ਸਾਹਿਬ, ਅੱਜ ਜਿਹੜੇ ਇਹ ਸੜਕਾਂ ਤੇ ਆਏ, ਕਾਫੀ ਲੰਮੇ ਸਮੇਂ ਤੋਂ ਆ ਜਿਹੜੀ ਇਹਨਾਂ ਦੀ ਮੁਸੀਬਤ ਬਣੀ ਹੋਈ ਆ ਗੈਸ ਫੈਕਟਰੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ?
ਸਭ ਤੋਂ ਵੱਧ ਬਦਕਿਸਮਤੀ ਇਸ ਦੇਸ਼ ਦੀ ਇਹ ਹੈ ਵੀ ਜਿਹੜੀ ਇੱਥੇ ਦੀ ਬਿਊਰੋਕ੍ਰੇਸੀ ਹੈ ਜਾਂ ਸਰਕਾਰਾਂ ਨੇ, ਉਹ ਬਿਨਾਂ ਸੋਚੇ ਸਮਝੇ ਜਦੋਂ ਕੋਈ ਚੀਜ਼ ਲਾਗੂ ਕਰਦੀਆਂ ਨੇ ਤਾਂ ਉਹਦੇ ਬਾਅਦ ਵਿੱਚ ਨਤੀਜੇ ਮਾੜੇ ਨਿਕਲਦੇ ਨੇ। ਫਿਰ ਸਰਕਾਰਾਂ ਜਵਾਬਦੇਹ ਨਹੀਂ ਹੁੰਦੀਆਂ। ਜਿਸ ਤਰ੍ਹਾਂ ਕੋਵਿਡ ਵੇਲੇ ਲੋਕਾਂ ਦੇ ਧੜਾ ਧੜ ਟੀਕੇ ਲਾ ਤੇ, ਅੱਜ ਉਹਦੇ ਸਾਈਡ ਇਫੈਕਟ ਸਾਹਮਣੇ ਆ ਰਹੇ ਨੇ। ਉਸੇ ਤਰ੍ਹਾਂ ਮੈਂ ਇਹਨੂੰ ਥੋੜਾ ਜਿਹਾ ਸਟੱਡੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੱਲ ਕੁਝ ਸਾਇੰਸਦਾਨਾਂ ਨਾਲ ਬੈਠਿਆ। ਇਹ ਜਿਹੜੇ ਪ੍ਰੋਜੈਕਟ ਨੇ, ਇਹਨਾਂ ਨੂੰ ਗ੍ਰੀਨ ਐਨਰਜੀ ਦੇ ਨਾਂ ਤੇ ਜਦੋਂ ਕੋਈ ਜਾਂਦਾ ਹੈ, ਮਿੰਟ ਲਾਉਂਦੇ ਨੇ ਪੋਲਿਊਸ਼ਨ ਕੰਟਰੋਲ ਬੋਰਡ ਵਾਲੇ, ਉਹਦੀ ਕਲੀਅਰੈਂਸ ਦੇ ਦਿੰਦੇ ਨੇ। ਔਰ ਇਹਦਾ ਬਾਅਦ ਵਿੱਚ ਕੀ ਹੋਏਗਾ, ਨਾ ਉਹਨਾਂ ਦੇ ਕੋਲ ਕੋਈ ਸਟੱਡੀ ਹੈ, ਨਾ ਉਹਨਾਂ ਨੂੰ ਖੁਦ ਨੂੰ ਕੁਝ ਪਤਾ ਹੈ। ਪੈਸੇ ਲੈਂਦੇ ਨੇ, ਸਰਟੀਫਿਕੇਟ ਜਾਰੀ ਕਰ ਦਿੰਦੇ ਨੇ, ਲੋਕ ਪ੍ਰੋਜੈਕਟ ਲਾਉਣਾ ਸ਼ੁਰੂ ਕਰ ਦਿੰਦੇ ਨੇ। ਮੈਂ ਇਹਨੂੰ ਜਿੰਨਾ ਕੁ ਸਟੱਡੀ ਕੀਤਾ ਹੋਇਆ ਵੀ ਐਸੀਆਂ ਮਾਰੂ ਗੈਸਸ ਪੈਦਾ ਹੁੰਦੀਆਂ ਨੇ ਇਹਦੇ ਨਾਲ, ਜਿਸ ਤਰ੍ਹਾਂ ਮੀਥੇਨ ਗੈਸ ਪੈਦਾ ਹੁੰਦੀ ਹੈ, ਮੀਥੇਨ ਬੜੀ ਖਤਰਨਾਕ ਹੈ, ਕਾਰਬਨ ਮੋਨੋਆਕਸਾਈਡ ਪੈਦਾ ਹੁੰਦੀ ਹੈ। ਇਹਨਾਂ ਗੈਸਾਂ ਦੇ ਨਾਲ ਜਦੋਂ ਹਵਾ ਦੇ ਰੁਖ ਨਾਲ ਜਦ ਅੱਗੇ ਜਾਣਗੇ, ਜਿਹੜੇ ਬੰਦੇ ਸਾਹਮਣੇ ਆ ਗਏ, ਉਹਨਾਂ ਨੂੰ ਚੜ੍ਹ ਗਈ, ਉਹ ਫਿਰ ਗਏ, ਉਹ ਖਤਮ ਹੋਣਗੇ। ਤਾਂ ਸਰਕਾਰ ਨੂੰ ਇਹ ਪ੍ਰੋਜੈਕਟ ਕਲੀਅਰ ਕਰਨ ਤੋਂ ਪਹਿਲਾਂ ਸਾਰਾ ਸਟੱਡੀ ਕਰਕੇ ਇੱਕ ਪ੍ਰੋਜੈਕਟ ਰਿਪੋਰਟ ਤਿਆਰ ਕਰਨੀ ਚਾਹੀਦੀ ਹੈ। ਬਿਨਾਂ ਸੋਚੇ ਸਮਝੇ ਤਾਂ ਲਾਇਸੈਂਸ ਦੇਈ ਜਾਣੇ ਤੇ ਫਿਰ ਲੋਕਾਂ ਨੂੰ ਮੁਸੀਬਤਾਂ ਖੜੀਆਂ ਹੁੰਦੀਆਂ। ਮੈਂ ਸਮਝਦਾ ਇਹ ਵਧਾਈ ਦੇ ਪਾਤਰ ਨੇ ਲੋਕ ਜਿਨ੍ਹਾਂ ਨੇ ਸ਼ੁਰੂ 'ਚ, ਹਾਲੇ ਲੁਧਿਆਣੇ ਜ਼ਿਲ੍ਹੇ 'ਚ ਪੰਜ ਪ੍ਰੋਜੈਕਟ ਲੱਗਣੇ ਨੇ, ਚਾਰ ਕਲੀਅਰ ਲੋਕਾਂ ਨੂੰ ਪਤਾ ਲੱਗਿਆ, ਚੌਹਾਂ ਤੇ ਧਰਨਾ ਚੱਲਦਾ ਤੇ ਸਾਰੇ ਪੰਜਾਬ 'ਚ 45 ਲੱਗਣੇ। ਠੀਕ ਹੈ, ਪਰਾਲੀ ਦੀ ਸਮੱਸਿਆ ਹੈ, ਪਰ ਇਹਦਾ ਮਤਲਬ ਇਹ ਥੋੜ੍ਹਾ ਤੁਸੀਂ ਲੋਕਾਂ ਨੂੰ ਮਾਰਨ ਵਾਸਤੇ ਪ੍ਰੋਜੈਕਟ ਲੈ ਆਓ। ਉਹਦਾ ਕੋਈ ਹੱਲ, ਜੇ ਵਾਇਬਲ ਹੱਲ ਹੋਣਾ ਚਾਹੀਦਾ ਜਿਹਦੇ ਨਾਲ ਲੋਕਾਂ ਦੇ ਭਲੇ ਦਾ ਕੁਝ ਕੰਮ ਹੋਵੇ। ਔਰ ਮੈਂ ਸਮਝਦਾ ਵੀ ਇਹ ਸਰਕਾਰ ਨੂੰ ਇਹਦੀ ਬਕਾਇਦਾ ਸਾਇੰਟਿਸਟ ਦੇ ਕੋਲੋਂ ਰਿਪੋਰਟ ਲੈਣੀ ਚਾਹੀਦੀ ਹੈ। ਜਿਵੇਂ ਜੀਰੇ ਦੇ ਵਿੱਚ ਸੀ, ਉਹ ਜ਼ਹਿਰੀਲੀਆਂ ਦਵਾਈਆਂ ਹੀ ਬਣਾ ਕੇ ਐਕਸਪੋਰਟ ਕਰਦੇ ਸੀ। ਉਹ ਪਹਿਲਾਂ ਸੁਣਨ ਨੂੰ ਤਿਆਰ ਨਹੀਂ ਸੀ, ਸਾਲ ਬਾਅਦ ਉਹ ਜਾ ਕੇ ਗੱਲ ਕਲੀਅਰ ਹੋਈ। ਤੇ ਇਸੇ ਤਰ੍ਹਾਂ ਇਹ ਵੀ ਮੈਨੂੰ ਲੱਗਦਾ ਲੋਕਾਂ ਦਾ ਦਮ ਦੇਖਣ ਲੱਗੇ ਹੋਏ ਨੇ, ਦਾ ਅਫਸੋਸ ਹੈ। ਤੇ ਸਰਕਾਰਾਂ ਕਾਹਦੇ ਲਈ ਹੁੰਦੀਆਂ? ਸਰਕਾਰਾਂ ਲੋਕਾਂ ਦੀ ਸੇਵਾ ਲਈ ਹੁੰਦੀਆਂ। ਸਰਕਾਰਾਂ ਹੁਕਮ, ਇਹ ਅੱਜ ਡਿਕਟੇਟਰ ਨਹੀਂ ਹੈਗੇ, ਡੈਮੋਕ੍ਰੇਸੀ ਹੈ ਇੱਥੇ। ਜਿਹੜੀ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਸਰਕਾਰਾਂ ਦਾ ਕੰਮ ਹੁੰਦਾ ਹੈ ਲੋਕਾਂ ਦੇ ਭਲੇ ਲਈ ਸੋਚਣਾ, ਲੋਕਾਂ ਦੇ ਭਲੇ ਲਈ ਪ੍ਰੋਜੈਕਟ ਲਿਆਉਣਾ। ਇਹ ਪ੍ਰੋਜੈਕਟ ਟੋਟਲੀ ਲੋਕਾਂ ਦੇ ਖਿਲਾਫ ਨੇ, ਇਹ ਵਾਪਸ ਲੈ ਲੈਣੇ ਚਾਹੀਦੇ ਆ। ਔਰ ਸਰਕਾਰ ਨੂੰ ਇਹਨਾਂ ਤੇ ਪਾਬੰਦੀ ਲਾ ਦੇਣੀ ਚਾਹੀਦੀ ਹੈ। ਕੱਲ੍ਹ ਨੂੰ ਫਿਰ ਮੁਸ਼ਕਲਾਂ ਖੜੀਆਂ ਹੋਣਗੀਆਂ, ਜਿਹੜੇ ਇਨਵੈਸਟਮੈਂਟ ਕਰ ਰਹੇ ਨੇ, ਉਹਨਾਂ ਨੂੰ ਇਨਵੈਸਟਮੈਂਟ ਨੂੰ ਰੋਕ ਦੇਣਾ ਚਾਹੀਦਾ।
ਰਾਜੇਵਾਲ ਸਾਹਿਬ, ਬਾਈਕਾਟ ਕੀਤਾ ਗਿਆ ਤਿੰਨ ਪਿੰਡਾਂ ਵੱਲੋਂ, ਕਿਵੇਂ ਇਹਨੂੰ ਦੇਖਦੇ ਹੋ? ਕਿਉਂਕਿ ਵੋਟ ਪਾਉਣਾ ਤਾਂ ਅਧਿਕਾਰ ਆ ਤੇ ਸਰਕਾਰਾਂ ਬਦਲ ਸਕਦੇ ਆਪਾਂ, ਇਹਨੂੰ ਕਿਵੇਂ ਦੇਖਦੇ ਹੋ ਜਿਹੜੇ ਇਹਨਾਂ ਨੇ ਬਾਈਕਾਟ ਕੀਤਾ?
ਉਹਨਾਂ ਨੇ ਜਿਨ੍ਹਾਂ ਨੇ ਫੈਸਲਾ ਕੀਤਾ, ਉਹ ਇਹਦੇ ਤੇ ਕੁਝ ਕਹਿ ਸਕਦੇ ਨੇ, ਮੈਂ ਇਹਦੇ ਤੇ ਕੀ ਕਹਿਣਾ। ਮੈਂ ਇਹ ਜ਼ਰੂਰ ਕਹੂੰਗਾ ਵੀ ਜੇ ਤੁਹਾਨੂੰ ਜੇ ਐਡਾ ਹੀ ਗਿਲਾ ਹੈ ਤਾਂ ਤੁਹਾਨੂੰ ਜਿਹੜਾ ਵਿਨਿੰਗ ਕੈਂਡੀਡੇਟ ਹੈ ਰੂਲਿੰਗ ਪਾਰਟੀ ਦਾ, ਛੱਡ ਕੇ ਉਹਨੂੰ ਪਾ ਦੇਣੀਆਂ ਚਾਹੀਦੀਆਂ ਵੋਟਾਂ। ਵੋਟ ਦਾ ਅਧਿਕਾਰ ਨਹੀਂ ਛੱਡਣਾ ਚਾਹੀਦਾ। ਹੁਣ ਮੌਕਾ ਹੈ, ਹੁਣ ਰਗੜਾ ਲਾ ਦੇਣਾ ਚਾਹੀਦਾ।
ਰਾਜੇਵਾਲ, ਜਥੇਬੰਦੀਆਂ ਵੱਲੋਂ ਕਿਸੇ ਦੀ ਹਮਾਇਤ ਲਈ ਕੋਈ ਐਲਾਨ ਹੋਇਆ ਵਾ ਕੈਂਡੀਡੇਟ ਦੇ ਜਾਂ?
ਨਹੀਂ, ਅਸੀਂ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਫੈਸਲਾ ਕੀਤਾ ਹੈ ਵੀ ਬੀਜੇਪੀ ਨੂੰ ਵੋਟ ਬਿਲਕੁਲ ਨਹੀਂ ਪਾਉਣੀ। ਜਿਹੜੇ ਉੱਪਰ ਉੱਭਰ ਕੇ ਆਉਣਗੇ ਦੋ ਕੈਂਡੀਡੇਟ, ਉਹਨਾਂ ਚੋਂ ਜਿਹੜਾ ਬੀਜੇਪੀ ਵਾਲਿਆਂ ਨੂੰ ਹਰਾਉਣ ਦਾ ਕੰਮ ਕਰੇ, ਵਿਨਿੰਗ ਕੈਂਡੀਡੇਟ ਨੂੰ ਵੋਟ ਪਾ ਦਿਓ, ਵੋਟ ਖਰਾਬ ਨਾ ਕਰੋ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਰੂਪ ਸਿੰਘ ਹੈ।
ਅੱਜ ਸਮਰਾਲੇ ਧਰਨੇ 'ਤੇ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਜਨਾਬ, ਅਸੀਂ ਨਾ ਕੁਝ ਦਿਨ ਪਹਿਲਾਂ ਇਸ ਨੂੰ ਮੰਗ ਪੱਤਰ ਦੇ ਕੇ ਗਏ ਸੀਗੇ, ਬਹੁਤ ਵੱਡਾ ਕਾਫਲਾ ਆਇਆ ਸੀ ਉਸ ਦਿਨ ਵੀ, ਪਰ ਇਹਨਾਂ ਵੱਲੋਂ ਕੋਈ ਗੌਰ ਨਹੀਂ ਕੀਤੀ ਗਈ। ਅਸੀਂ ਯਾਦ ਕਰਾਉਣ ਆਏ ਹਾਂ ਵੀ ਜੇ ਡਾਕਟਰ ਇੰਨਾ ਚਿਰ ਬਾਅਦ ਮਰੀਜ਼ ਨੂੰ ਚੈੱਕ ਕਰਨੇ ਹੋਗਾ, ਮਰੀਜ਼ ਨੇ ਮਰ ਜਾਣਾ ਜਾਨੂੰ। ਅਸੀਂ ਐਸੇ ਸਾਨੂੰ ਬੇਨਤੀ ਕਰਦੇ, ਸਾਨੂੰ ਜਵਾਬ ਦਿਓ ਜੀ ਕੀ ਕੀਤਾ। ਅਸੀਂ ਉਹਦਾ ਕੰਮ ਬੰਦ ਕਰਾਉਣ ਲਈ ਬੇਨਤੀ ਕਰਨਾ ਸੀ, ਕਿਉਂ ਨਹੀਂ ਬੰਦ ਕੰਮ ਕਰਾ ਰਹੇ?
ਇਲੈਕਸ਼ਨ ਦੇ ਤਾਂ ਟਾਈਮ ਆ, ਇਲੈਕਸ਼ਨ ਦਾ ਵੀ ਬਾਈਕਾਟ ਕੀਤਾ ਹੋਇਆ ਤੁਹਾਡੇ ਪਿੰਡ ਕਿੰਨੇ ਕੁ ਪਿੰਡਾਂ ਵੱਲੋਂ ਬਾਈਕਾਟ ਕੀਤਾ ਗਿਆ?
ਹਾਂਜੀ। ਜਦੋਂ ਸੱਤ ਅੱਠ ਪਿੰਡ ਨੇ ਜੀ ਜਿਨ੍ਹਾਂ ਬਾਈਕਾਟ ਕੀਤਾ ਹੋਇਆ, ਬਾਹਰ ਬੈਨਰ ਲੱਗੇ ਹੋਏ ਨੇ। ਕੱਲ ਇਹਨਾਂ ਦੇ ਵੱਲੋਂ ਪਰਚੀਆਂ ਵੰਡਣ ਗਿਆ ਸੀ ਮਹਿਕਮਾ, ਜਵਾਬ ਦੇ ਦਿੱਤਾ ਵੀ ਅਸੀਂ ਪਰਚੀ ਨਹੀਂ ਕਿਸੇ ਨੇ ਬਣਨੀ।
ਅੱਜ ਸਮਰਾਲੇ ਧਰਨਾ ਲਾਇਆ ਸੀ, ਦਫ਼ਤਰ ਦੇ ਸਾਹਮਣੇ ਬੈਠੇ ਹੋ। ਹੁਣ ਕੀ ਮੰਗ ਕਰਦੇ ਹੋ?
ਜਨਾਬ, ਅਸੀਂ ਤਾਂ ਇਹ ਮੰਗ ਕਰਦੇ ਵੀ ਉਹਦੀ ਫੈਕਟਰੀ ਦਾ ਕੰਮ ਬੰਦ ਕੀਤਾ ਜਾਵੇ, ਤਾਂ ਕਿ 21 ਦਿਨ ਧਰਨਾ ਚੱਲ ਰਿਹਾ, ਪ੍ਰਸ਼ਾਸਨ ਬਿਲਕੁਲ ਸਾਰ ਨਹੀਂ ਲੈ ਰਿਹਾ। ਜੇ ਕੋਈ ਮਰ ਗਿਆ, ਕੌਣ ਜ਼ਿੰਮੇਵਾਰ ਆ ਉੱਥੇ? ਇੰਨੀ ਗਰਮੀ ਪੈ ਰਹੀ ਹੈ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ। ਪਰ ਐਸਡੀਐਮ ਸਾਹਿਬ ਤੇ ਸਾਨੂੰ ਬਹੁਤ ਆਸਾ ਸੀ, ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ, ਸਾਨੂੰ ਬਹੁਤ ਦੁੱਖ ਲੱਗਿਆ।
ਅਗਰ ਨਹੀਂ ਤੁਹਾਨੂੰ ਕੋਈ ਵਿਸ਼ਵਾਸ ਦਵਾਇਆ ਜਾਂਦਾ ਜਾਂ ਤੁਹਾਡਾ ਉੱਥੇ ਫੈਕਟਰੀ ਨਹੀਂ ਬੰਦ ਹੁੰਦੀ, ਤਾਂ ਅਗਲਾ ਸਟੈਪ ਕੀ ਹੋਊਗਾ?
ਜਥੇਬੰਦੀਆਂ ਸਾਰੀਆਂ ਸਾਡੇ ਨਾਲ ਨੇ। ਜਿਵੇਂ ਵੀ ਸ਼ਾਮ ਨੂੰ ਮੀਟਿੰਗ ਆ ਸਾਡੀ, ਜਿਵੇਂ ਫੈਸਲਾ ਲੈਣਗੇ ਅਸੀਂ ਉੱਕਣ ਕਰਾਂਗੇ।
India Crime News, जुल्म के खिलाफ जंग। आप देख रहे हैं India Crime News.